ਸਤਿ ਸ਼੍ਰੀ ਅਕਾਲ ਦੋਸਤੋ, ਮੈਂ Dr Gurpreet Gill. ਅੱਜ ਆਪਾਂ ਗੱਲ ਕਰਾਂਗੇ vitamin E ਬਾਰੇ। ਜਿਹੜਾ vitamin E ਹੁੰਦਾ, ਇਹਨੂੰ ਟੋਕੋਫੇਰੋਲ ਵਿਟਾਮਿਨ ਵੀ ਬੋਲਦੇ ਹੈਗੇ ਆਪਾਂ, ਜੋ ਆਪਣੀ ਸਿਹਤ ਲਈ ਬਹੁਤ ਜ਼ਰੂਰੀ ਹੁੰਦਾ ਇਹ। ਇਹਦੇ ਕੀ ਸੋਮੇ ਹੁੰਦੇ ਹੈਗੇ, ਆਪਾਂ ਨੂੰ ਕਿੱਥੋਂ ਮਿਲਦਾ ਇਹ ਜ਼ਿਆਦਾ? ਇਹ ਮੰਨ ਲਓ ਜਿਵੇਂ ਹਰੇ ਪੱਤੇਦਾਰ ਸਬਜ਼ੀਆਂ ਹੋ ਗਈਆਂ, ਫਰੂਟ ਹੋ ਗਏ, ਡਰਾਈ ਫਰੂਟ ਹੋ ਗਏ, ਆਂਡਾ ਮੀਟ ਹੋ ਗਿਆ, ਮੱਛੀ ਹੋ ਗਈ, ਇਸ ਤੋਂ ਇਹ ਮਿਲਦਾ ਹੈਗਾ, ਜੋ ਆਪਣੀ ਸਕਿਨ ਲਈ ਬਹੁਤ ਜ਼ਰੂਰੀ ਹੁੰਦਾ ਇਹ, ਨਹੁੰਆਂ ਲਈ ਜ਼ਰੂਰੀ ਹੁੰਦਾ ਇਹ। ਮੰਨ ਲਓ ਹੇਅਰ ਹੋ ਗਿਆ, ਵਾਲਾਂ ਲਈ ਬਹੁਤ ਜ਼ਰੂਰੀ ਹੁੰਦਾ ਇਹ, ਸਕਿਨ ਲਈ ਬਹੁਤ ਜ਼ਰੂਰੀ ਹੁੰਦਾ, ਸਰੀਰ ਦੀ ਇਮਿਊਨਿਟੀ ਲਈ ਬਹੁਤ ਜ਼ਰੂਰੀ ਹੁੰਦਾ ਹੈਗਾ ਇਹ। ਇਹਦੀ ਘਾਟ ਕਾਰਨ ਕੀ ਹੋ ਜਾਂਦਾ? ਇਹਦੀ ਘਾਟ ਕਾਰਨ ਆਪਣੇ ਨਹੁੰ ਖਰਾਬ ਹੋ ਜਾਂਦੇ ਹੈਗੇ, ਸਕਿਨ ਖਰਾਬ ਹੋ ਜਾਂਦੀ ਹੈ ਆਪਣੀ, ਵਾਲ ਝੜਨ ਲੱਗ ਜਾਂਦੇ ਹੈਗੇ, ਸਰੀਰ ਦੀ ਕਮਜ਼ੋਰੀ ਹੋ ਜਾਂਦੀ ਹੈਗੀ। ਇਸ ਨੂੰ ਆਪਾਂ ਐਂਟੀ ਆਕਸੀਡੈਂਟ ਵੀ ਬੋਲਦੇ ਹੈਗੇ। ਇਹ ਘੁਲਣਸ਼ੀਲ ਹੁੰਦਾ ਵਿਟਾਮਿਨ ਇੱਕ, ਜੋ ਕਿ ਸਕਿਨ ਲਈ ਬਹੁਤ ਜ਼ਰੂਰੀ ਹੁੰਦਾ ਹੈਗਾ ਇਹ। ਜੇ ਮੰਨ ਲਓ ਆਪਣਾ ਸਕਿਨ ਖਰਾਬ ਹੋ ਜਾਂਦੀ ਹੈ, ਚਿਹਰਾ ਖਰਾਬ ਹੋ ਜਾਂਦਾ ਹੈਗਾ, ਇਹਨੂੰ ਆਪਾਂ ਡਾਇਰੈਕਟ ਵੀ ਲਗਾ ਸਕਦੇ ਹਾਂ। ਇਹਨੂੰ vitamin E ਦੇ ਕੈਪਸੂਲ ਆਉਂਦੇ ਹੈਗੇ, ਉਹਨੂੰ ਆਪਾਂ ਡਾਇਰੈਕਟ ਵੀ ਲਗਾ ਸਕਦੇ ਹੁੰਦੇ ਹੈਗੇ। ਭੰਨ ਕੇ ਕੈਪਸੂਲ ਨਾ ਹੱਥੇ ਪਾ ਕੇ ਉੱਪਰ ਸਕਿਨ ਤੇ ਆਪਾਂ ਲਗਾ ਸਕਦੇ ਹਾਂ। ਵਾਲ ਝੜਦੇ ਆਪਣੇ, ਵਾਲਾਂ ਤੇ ਲਗਾ ਸਕਦੇ ਹਾਂ। ਹਾਂ, ਜੇ ਇਸ ਦੀ ਆਪਾਂ ਨੂੰ ਜ਼ਰੂਰਤ ਆ, ਪਹਿਲਾਂ ਇਹਦਾ ਟੈਸਟ ਕਰਾਉਣਾ ਚਾਹੀਦਾ ਹੈਗਾ। ਜਿਵੇਂ ਨਾਰਮਲ ਰੇਂਜ ਹੁੰਦੀ ਹੈ ਇਹਦੀ, 5 ਤੋਂ 17 ਤੱਕ ਨਾਰਮਲ ਹੁੰਦਾ ਇਹ। ਪਹਿਲਾਂ ਟੈਸਟ ਕਰਾਓ। ਜਿਹਦੀ ਟੈਸਟ ਨਾਲ ਤੁਹਾਨੂੰ ਘਾਟ ਲੱਗਦੀ ਹੈ ਵਿਟਾਮਿਨ ਦੀ, ਕੋਈ ਵੀ ਵਿਟਾਮਿਨ ਲਾ ਲਓ, ਹਨਾ, ਉਹਦੀ ਪਹਿਲਾਂ ਟੈਸਟ ਕਰਾਓ। ਜੇ ਉਹਨੂੰ ਘਾਟ ਲੱਗਦੀ ਹੈ, ਫਿਰ ਉਹ ਚੀਜ਼ ਲਓ। ਜੇ ਅਦਰਵਾਈਜ਼ ਤੁਹਾਨੂੰ ਮੰਨ ਲਓ ਨਹੀਂ ਘਾਟ ਹੈਗੀ ਕਿ ਤੁਸੀਂ ਲਈ ਜਾਂਦੇ ਹੋ, ਫਿਰ ਵੀ ਉਹਦਾ ਨੁਕਸਾਨ ਹੁੰਦਾ ਚੀਜ਼ ਦਾ, ਜੇ ਆਪਾਂ ਓਵਰਡੋਜ਼ ਲੈ ਲੈਂਦੇ ਹਾਂ। ਇਸ ਵਾਸਤੇ ਇਹ ਬਹੁਤ ਜ਼ਰੂਰੀ ਹੁੰਦਾ ਹੈਗਾ। ਜਿਵੇਂ ਮੰਨ ਲਓ vitamin E ਹੋ ਗਿਆ, ਇਹਦੇ ਬਹੁਤ ਗੁਣ ਹੁੰਦੇ ਹੈਗੇ। ਹੇਅਰ ਲਈ ਬਹੁਤ ਜ਼ਰੂਰੀ ਹੈ ਇਹ, ਵਾਲਾਂ ਲਈ, ਵਾਲ ਝੜਦੇ ਆ ਉਹ ਤੋਂ ਠੀਕ ਆ ਉਸ ਲਈ, ਹੈ ਨਾ। ਇਹ ਸਕਿਨ ਲਈ ਬਹੁਤ ਜ਼ਰੂਰੀ ਹੈਗਾ, ਨਹੁੰਆਂ ਲਈ ਬਹੁਤ ਜ਼ਰੂਰੀ ਹੈਗਾ। ਤੇ ਇਸ ਦੀ ਇਹੋ ਜਿਹੀ ਵੀਡੀਓ ਹੋਰ ਜਾਣਕਾਰੀ ਲਈ ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ, ਵੀਡੀਓ ਨੂੰ ਤੇ ਵੱਧ ਤੋਂ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।